ਲਖਵੀਰ ਸਿੰਘ ਜੰਮੇ ਮਖਸਮਾਦਾ ਹੀ ਗੈਸਾ ਦਾ ਹੀ ਮਦਦੋਂ ਵੱਧ ਮੇਰੀ ਮਦਦ ਕੀਤੀ ਹੈ ਸਾਥ ਦੇ ਚਿੰਨ੍ਹ ਕੋਈ ਤਾਂ ਟੈਂਸ ਇਹ ਸਬਕ 10:00 ਵਜੇ ਡਿੱਗਿਆ ਸਾਥੇ ਕਿੰਨੇ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਨੇ ਉਹ ਮੇਰੇ ਕਰਵਾਲੀਏ ਕਿੰਨੇ ਬੱਚੇ ਨੇ ਜੀ ਬੱਚੇ ਤਿੰਨ ਆ ਮੇਰੇ ਦੋ ਛੋਟੇ ਇੱਕ ਵੱਡੀ ਕੁੜੀ ਤੁਸੀਂ ਵੀ ਉਸ ਦਿਨ ਕਮਰੇ ਦੇ ਵਿੱਚ ਹੀ ਸੀ ਸਾਰੇ ਇਕੱਠੇ ਆ ਰੋਟੀ ਪਾਣੀ ਖਾਦਦੇ ਹਮ ਰੋਟੀ ਖਾਣਗੇ ਉਹ ਪਤਾ ਨਹੀਂ ਫਰਿੱਜ ਤੋਂ ਪਾਣੀ ਪੀਣ ਲੱਗੇ ਸੀ ਔ ਕੋਈ ਗੱਲ ਨਹੀਂ ਸੀ ਸੁੱਤੇ ਪਏ ਸੀ ਉੱਠ ਕੇ ਚਲੇ ਗਏ ਬੱਚਿਆਂ ਨਾਲ ਪਾਣੀ ਪੂਰੀ ਲੱਗੇ ਸਾਨੂੰ ਤਾਂ ਇੰਨਾ ਹੀ ਪਤਾ ਲੱਗਿਆ ਵੀ ਛੱਤ ਜਟੂ ਡਿੱਗੀ ਆ ਫਿਰ ਅਸੀਂ ਕੱਢਿਆ ਨਾਲ ਫਿਰ ਰੌਲਾ ਪਾਇਆ ਫਸੇ ਬਾਹਰੋਂ ਪਿੰਡ ਵਾਲਿਆਂ ਵੇੜੇ ਵਾਲਿਆਂ ਸੱਦੇ ਆ ਉਹਨਾਂ ਨੇ ਮਦਦ ਮਦਦ ਕਰਾਈ ਤਾਂ ਕੱਢਿਆ ਸੀ ਉਹਨਾਂ ਨੇ ਕੱਢ ਕੇ ਹਸਪੀਟਲ ਲੈ ਕੇ ਗਏ ਨੰਨ ਅੰਨੇ ਹਸਪੀਟਲ ਸਰਕਾਰੀ ਹਸਪੀਟਲ ਲੈ ਕੇ ਗਏ ਉੱਧੇ ਜਾ ਕੇ ਅਸੀਂ ਉੱਥੇ ਜਾ ਕੇ ਦੁਬਾਰਾ ਫੇਜ ਗਏ ਹੁਣ ਕਿੱਥੇ ਰਹਿ ਰਹੇ ਹਾਂ ਅਸੀਂ ਮਨਪੁਰ ਉਧਰ ਮੇਰੇ ਬਡੇ ਭਾਈ ਦਾ ਮਕਾਨ ਹੈ ਉਹਦੇ ਵਿੱਚ ਰਹਿ ਰਹੇ ਆ। ਉਹ شادی ਨਹੀਂ ਹੋਈ ਉਹਨੀਆਂ ਦੀ। ਹੂੰ। ਹੋਰ ਰਹਿੰਦੇ ਵੀ ਜ਼ਿੰਮੇਦਾਰਾਂ ਦੇ ਨੇ ਉੱਥੇ। ਇਹ ਜਿਹੜੇ ਆਹ ਬਹੁਤ ਦੇ ਲੈਂਦੇ। ਇਹ ਦੇਖੋ ਤੁਹਾਡੇ ਸਾਹਮਣੇ ਐਡੇ ਕਿਚੁਕਿਆਈ ਜਾਵੇਂ। ਨਾਕ ਹੋ ਸਕਦਾ ਕੀ ਮਗਨ ਮਦਦ ਕਰਦੇ ਹੂੰ। ਇਹ ਵੱਤ ਤੋਂ ਵੱਧ ਮੇਰੀ ਇਹ ਨੇ ਮਕਾਨ ਦੀ ਮਦਦ ਹੋ ਜਾਵੇ ਬਸ। ਇਹੀ ਚਾਹੁੰਦੇ ਆਂ ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ। ਅਵਤਾਰ ਸਿੰਘ ਹੈ। ਇਹ ਯਾ ਯੇ ਇਹ ਜਿਹੜੀ ਇਹਨਾਂ ਦਾ ਮਕਾਨ ਦੀ ਛੱਤਾਂ ਨਾ ਮੀਂਹ ਕਾਰਨ ਡਿਗੀ ਐ ਕੁਛ ਗਰੀਬੀ ਕਾਰਨ ਮਕਾਨ ਦੀ ਤਿਆਰੀ ਨਹੀਂ ਕਰਾਈ ਸਕੇ ਨਾ ਹੋਈ ਐ ਮੀਂਹ ਜਿਆਦਾ ਪੈਣ ਗਾਲਾ ਬਾਹਰ ਉੱਪਰ ਛੱਤ ਡਿਗਣ ਨਾਲ ਇਹਨਾਂ ਦੀ ਡੈਥ ਹੋਈ ਐ ਪਹਿਲਾਂ ਚੱਕ ਕੇ ਉਹਨੂੰ ਮਾਨੋਪਰ ਹਸਪੀਟਲ ਚ ਲੈ ਕੇ ਗਏ ਨੇ ਪਿੰਡ ਦੇ ਬੰਦੇ ਸਾਡੇ ਵਧੀਆ ਨੇ ਜੀ ਉਸ ਤੋਂ ਬਾਅਦ ਵਿੱਚ ਹੋਰਨ ਲੋਦੇ ਆਖਾਨੇ ਨੂੰ ਰੈਫਰ ਕਰਤਾ ਜੀ ਉੱਤੇ ਜਾ ਕੇ ਉਹਨਾਂ ਦੀ ਡੈਥ ਹੋ ਗਈ ਬੋ ਹਾਂ ਜੀ ਦੀ 35 ਸਾਲ ਦੀ ਉਮਰ ਹੈ ਜੀ ਇਹਨਾਂ ਦੀ ਪਰਿਵਾਰ ਦੇ ਵਿੱਚ ਦੋ ਬੇਟੀਆਂ ਨੇ ਜੀ ਉਹਨਾਂ ਦੀਆਂ ਇੱਕ ਬੇਟਾ ਛੋਟਾ ਸਭ ਤੋਂ ਹਾਂਜੀ ਪਰਿਵਾਰ ਦੇ ਵਿੱਚ ਇਹਨਾਂ ਦਾ ਹੋਰ ਵੀ ਕੋਈ ਕੋਈ ਜਿਹੜੀ ਨਹੀਂ ਇਹਨਾਂ ਦੇ ਮੰਮੀ ਡੈਡੀ ਨਹੀਂ ਹੈਗੇ ਬੱਚਿਆਂ ਦੇ ਇਹਨਾਂ ਦਾ ਡੈਡੀ ਡੈਡੀ ਜੀ ਹੈਗੇ ਨੇ ਦਾਦਾ ਦਾਦੀ ਦੀ ਇਹਦੇ ਕਿੱਥੋਂ ਵੀ ਹੈ ਪਿੰਡ ਵਾਲਿਆਂ ਵੱਲੋਂ ਪਹਿਲਾਂ ਤੋਂ ਹੀ ਹੈਲਪ ਚੱਲਦੀ ਆ ਜੀ ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਬਿੱਤਰ ਵਾਲੇ ਸੱਜਣ ਨੇ ਸਾਡੇ ਪਿੰਡ ਦੇ ਬਹੁਤ ਪਹਿਲਾਂ ਤੋਂ ਵੀ ਮਦਦ ਕੀਤੀ ਜਾਂਦੀ ਹੈ ਇਹ ਪਹਿਲੀ ਵਾਰ ਨਹੀਂ ਫਸਟ ਟਾਈਮ ਨਹੀਂ ਹੈਗਾ ਜੀ ਇਹ ਮਦਦ ਤਾਂ ਕਰਦੇ ਆਂ ਸਾਡਾ ਪਿੰਡ ਕਰਦਾ ਰਹੂਗਾ ਜੀ ਸਾਡਾ ਪਿੰਡ ਮਾਨੂਪੁਰ ਹੈ ਜੀ ਸਾਡੇ ਪਿੰਡ ਦੇ ਬੰਦੇ ਬਾਹਰ ਵੀ ਗਏ ਹੋਣੇ ਉਹਨਾਂ ਵੱਲੋਂ ਵੀ ਮਦਦ ਕੀਤੀ ਜਾਂਦੀ ਹੈ ਕੋਈ ਇਹ ਨਹੀਂ ਹੈਗਾ ਵੀ ਸਾਡੇ ਪਿੰਡ ਦੇ ਵਿੱਚ ਕੋਈ ਬੰਦਾ ਕਹਤੂਗਾ ਅਸੀਂ ਮਦਦ ਨਹੀਂ ਕਰਦਾ ਮਦਦ ਕਰਨੀ ਸਾਡਾ ਪਿੰਡ 24 ਘੰਟੇ ਹਾਜ਼ਰ ਹੈ ਜੀ ਕਿਸੇ ਵੀ ਤਰ੍ਹਾਂ ਦੀ ਹਾਂਜੀ ਕੀ ਨਾਮ ਹੈ ਮੇਰਾ ਨਾਮ ਜਗਜੀਤ ਸਿੰਘ ਜੀ ਜਗਜੀਤ ਸਿੰਘ ਕੀ ਘਟਨਾ ਹੋਈ ਹੈ ਇਹ ਜਿਹੜੀ ਘਟਨਾ ਹੋਈ ਹੈ ਜੀ ਇਹ ਵਾਰ ਵਰਸ਼ ਦੇ ਨਾਲ ਮਕਾਨ ਦੀ ਛੱਤ ਜਿੱਪੀ ਇੱਕ ਗਰੀਬ ਪਰਿਵਾਰ ਦੇ ਮਕਾਨ ਦੀ ਉਹ ਛੱਤ ਡਿੱਗਣ ਦੇ ਨਾਲ ਇੱਕ ਲੜਕੀ ਜਿਹੜੀ ਔਰਤ ਸੀ ਉਹ ਮਕਾਨ ਦੇ ਵਿੱਚ ਰਹਿੰਦੀ ਸੀ ਉਹ ਉੱਠ ਕੇ ਪਾਣੀ ਪੀਣ ਲੱਗੀ ਸੀ ਰਾਤ ਨੂੰ 10:00 ਵਜੇ 10:30 ਦੇ ਵਿਚਾਲੇ ਚੜ੍ਹਦੀ ਗੱਲ ਹੈ ਤੇ ਉਹਦੇ ਉੱਤੇ ਉਹ ਮਕਾਨ ਦਾ ਮਲਵਾ ਡਿੱਗਣ ਦੇ ਨਾਲ ਉਹਦੀ ਮੌਤ ਹੋ ਗਈ ਐ ਮਲਵਾ ਇੰਨਾ ਜਿਆਦਾ ਵੱਜਿਆ ਉਹਦੇ ਸਿਰ ਵਿੱਚ ਸੱਟਾਂ ਵੱਜ ਗਈਆਂ ਗਰਦਨ ਤੇ ਸੱਟ ਵੱਜ ਗਈ ਲੱਤਾਂ ਤੇ ਪੈਰਾਂ ਤੇ ਜਦੋਂ ਜਿਗਾ ਮਕਾਨ ਜ਼ੋਰ ਨਾਲ ਖੜਕਾ ਹੋਇਆ ਅਸੀਂ ਘਰ ਵਾਲਿਆਂ ਨੂੰ ਉੱਠ ਕੇ ਆੜ ਨਹੀਂ ਕੁੰਡੀ ਥਾਲੇ ਥਾਲ ਕੇ ਸਾਰਿਆਂ ਨੇ ਇਕੱਠੇ ਹੋ ਕੇ ਕੋਸ਼ਿਸ਼ ਕੀਤੀ ਉਹ ਮਲਬਾ ਹਟਾਉਣ ਦੀ ਮਲਬਾ ਟਾਉਂਦੇ ਕਰਦਿਆਂ ਟਾਈਮ ਲੱਗ ਗਿਆ ਅੱਧਾ ਘੰਟੇ ਦੇ ਕਰੀਬ ਲੱਗ ਗਿਆ ਮਲਬਾ ਹਟਾ ਕੇ ਜਦੋਂ ਹਟਾਇਆ ਤਾਂ ਦੇਖਿਆ ਤੇ ਉਹ ਸੌਰਤ ਦੇ ਦੀ ਹਾਲਤ ਬਹੁਤ ਮਾੜੀ ਹੋ ਚੁੱਕੀ ਸੀ ਪਰ ਥੋੜਾ ਬਦਉਂ ਸਾਹ ਚੱਲਦਾ ਸੀ ਹੂ ਜਾਨ ਸੀ ਇਹ ਚੱਕ ਕੇ ਫਟਾਫਟ ਹਸਪੀਟਲ ਲੈ ਗਏ ਆਪਣੇ ਸਾਡੇ ਪਿੰਡ ਕੇ ਸਿਵਲ ਹਸਪੀਟਲ ਵੀ ਵੱਡਾ ਹਸਪੀਟਲ ਹੈ ਉੱਥੇ ਉਹਨਾਂ ਨੇ ਦੇਖਿਆ ਵੀ ਇਹਦੀ ਹਾਲਤ ਤੇ ਲੜਕੀ ਦੀ ਬਹੁਤ ਨਾਜ਼ੁਕ ਹੈ ਅਸੀਂ ਸਾਂਭ ਨਹੀਂ ਸਕਦੇ ਉਹਨਾਂ ਨੇ ਰੈਫਰ ਸਿਵਲ ਹਸਪੀਟਲ ਖੰਡੇ ਨੂੰ ਕਰਤੀ ਜਦ ਇਹ ਖੰਡੇ ਲੈ ਕੇ ਗਏ ਖੰਡੇ ਜਾ ਕੇ ਫਿਰ ਉਹਨਾਂ ਨੇ ਦਾਖਲ ਹੋਣ ਤੋਂ ਪਹਿਲਾਂ ਡਾਕਟਰਾਂ ਨੇ ਚੈੱਕ ਕੀਤਾ ਉਹਨੂੰ ਬਾਹਰ ਉਹਨੂੰ ਮਰਿਤ ਕਰਾਰ ਦਿੱਤਾ ਉਸ ਤਰ੍ਹਾਂ ਉਹਦੀ ਮੌਤ ਹੋ ਗਈ ਕਿੰਨੀ ਕੁ ਉਮਰ ਸੀਗੀ ਉਹਦੀ ਉਮਰ ਲਗਭਗ 35 ਸਾਲ ਦੀ ਹੁੰਸੀ ਪਰਿਵਾਰ ਦੇ ਵਿੱਚ ਕੌਣ ਕੌਣ ਸੀਗੇ ਪਰਿਵਾਰ ਦੇ ਵਿੱਚ ਉਹਨਾਂ ਦਾ ਹਸਬੰਦ ਹੈ ਲਖਵੀਰ ਸਿੰਘ ਉਹਨਾਂ ਦੀ ਇੱਕ ਵੱਡੀ ਬੱਚੀ ਲੜਕੀ ਹੈ ਉਹਦੀ ਉਮਰ ਕੋਈ ਹੋਊਗੀ 12ਵੀਂ ਚ ਪੜਦੀ ਹੈ 11ਵੀਂ 12ਵੀਂ ਲੜਕੀ ਉਹ ਤੇ 16-17 ਸਾਲ ਦੀ ਉਮਰ ਉਹ ਤੇ 12 ਸਾਲ ਦੀ ਲੜਕੀ ਹੈ ਇੱਕ ਇੱਕ ਬੱਚਾ ਹੈ ਕੋਈ 8 ਸਾਲ ਦਾ ਇਹਨਾਂ ਦੇ ਹਸਬੰਦ ਕੀ ਕੰਮ ਕਰਦੇ ਸੀ ਉਹ ਮਜ਼ਦੂਰੀ ਕਰਦੇ ਨੇ ਪਿੰਡ ਦਾ ਪਿੰਡ ਦੇ ਕੰਮ ਕਰਦੇ ਨੇ ਬਹਾੂਆ ਚੱਕਦੇ ਨੇ ਕੀ ਕਾਰਨ ਲੱਗਦਾ ਜੀ ਛੱਤ ਗਿਰਨ ਦਾ ਛੱਤ ਗਿਰਨ ਦਾ ਕਾਰਨ ਤਾਂ ਜੀ ਜਾਦੀ ਬਰਖਾ ਹੀ ਆ ਪਾਣੀ ਦਾ ਬਜਨ ਹੋ ਗਿਆ ਉੱਤੇ ਉਹਦੇ ਪਾਣੀ ਬਿਲਡ ਪੈ ਗਈ ਕਿਤੇ ਵਿੱਚ ਪਾਣੀ ਵੜ ਗਿਆ ਪੈ ਗਿਆ ਬਾਹਰ ਨਿਕਲਣਾ ਸੀਗਾ ਜਾਦੀ ਬਰਸ਼ ਬਰਖਤ ਕੇ ਉਹ ਕੱਲ ਵੀ ਇੱਕ ਪਾਸੇ ਨੂੰ ਲਿਫ ਗਈ ਡਿੱਗੀ ਹੋ ਗਈ ਉਹ ਬਿਲਡ ਦੇਣ ਦੇ ਨਾਲ ਡਾਟ ਲੱਗੀ ਹੋਸੀ ਕੰਦ ਡਾਟ ਖੜਦੀ ਉਹ ਕੰਦੇ ਸਿਰ ਤੇ ਹੁੰਦੀ ਹੈ ਸਾਈਡ ਦੀ ਕੰਦੇ ਉੱਤੇ ਜਦੋਂ ਉਹ ਇੱਕ ਪਾਸੇ ਝੋਗੀ ਗੰਧ ਉਹ ਡਾਡੇ ਪੀ ਸਾਰਾ ਮਲਬਾ ਉਹ ਲੜਕੀ ਦੇ ਜਿਹੜੀ ਚਰਨਜੀਤ ਕੌਰ ਹੈ ਮ੍ਰਿਤਕ ਹੈ ਉਹਦੇ ਸਿਰ ਤੇ ਆ ਡਿੱ ਗਿਆ ਪਿੰਡ ਦੀ ਪੰਚਾਇਤ ਵੱਲੋਂ ਕੁਝ ਕੀਤਾ ਜਾਵੇਗਾ ਹਾਂ ਪਿੰਡ ਦੀ ਪੰਚਾਇਤ ਨੇ ਦਾ ਇਸ ਗੱਲ ਦਾ ਬੜਾ ਉਦਮ ਕੀਤਾ ਔਰ ਕਰੂਗੀ ਵੀ ਸਰਪੰਚ ਸਾਹਿਬ ਕਹਿ ਕੇ ਗਏ ਨੇ ਇੱਥੇ ਆਏ ਸੀ ਵੀ ਜਿੰਨਾ ਕ ਅਸੀਂ ਮਦਦ ਕਰਾਂਗੇ ਪੰਚਾਇਤ ਵੱਲੋਂ ਗੁਰਮੀਤ ਸਿੰਘ ਸਰਪੰਚ ਨੇ ਸਾਡੇ ਇੱਥੇ ਬੜੇ ਸਿਆਣੇ ਨੇ ਉਹਨਾਂ ਨੇ ਕਿਹਾ ਵੀ ਅਸੀਂ ਜੋ ਪੰਚਾਇਤ ਨੂੰ ਕੋਈ ਸਕੀਮ ਜੇ ਹੁੰਦੀ ਹੈ ਤਾਂ ਵੀ ਮਦਦ ਕਰਾਂਗੇ ਅਸੀਂ ਨਿੱਜੀ ਤੌਰ ਤੇ ਵੀ ਮਦਦ ਕਰਾਂਗੇ ਇਸ ਪਰਿਵਾਰ ਦੀ ਸਤ ਪਾਕੇ ਦਵਾਂਗੇ ਅ ਮਦਦ ਲਈ ਜੇ ਕੋਈ ਨੰਬਰ ਦੇਣਾ ਚਾਹੁੰਦੇ ਹਾਂ ਹਾਂ ਮਦਦ ਤੇ ਲਈ ਨੰਬਰ ਅਸੀਂ ਜੇ ਕੋਈ ਬਾਹਰ ਬੈਠੇ ਸਾਡੇ ਸੱਜਣ ਨੇ ਜਿਹੜੇ ਬਾਹਰੋਂ ਮਦਦ ਕਰਨਾ ਚਾਹੁੰਦੇ ਨੇ ਐਨ ਆਰ ਆਈ ਭਰਾ ਨੇ ਇਸ ਨਗਰ ਦੇ ਭਰਾ ਵੀ ਬੱਚੇ ਵੀ ਬਾਹਰ ਬਹੁਤ ਨੇ ਉਹਨਾਂ ਲਈ ਅਸੀਂ ਇਹ ਨੰਬਰ ਦੇਣਾ ਚਾਹਾਂਗੇ ਵੀ 94631 85263 94631 85263 ਇਹ ਨੰਬਰ ਹੈ ਇਸ ਨੰਬਰ ਤੇ ਉਹ ਜਿੰਨੀ ਮਦਦ ਚਾਹੁੰਦੇ ਨੇ ਉਹ ਸਾਨੂੰ ਸੈਂਡ ਕਰ ਸਕਦੇ ਨੇ ਆਕੇ 75 ਸਿੰਘ ਤੇ ਬਾਬਾ ਆਪ ਵੀ ਸਿੰਘ ਜੀ ਮਾਣਾ ਮਾਣਾ ਬਾਬਾ ਤੇ ਇਹ ਦੋ ਬੰਦਿਆਂ ਜ਼ਿੰਮੇਵਾਰ ਠਹਿਰਾਇਆ ਇਹਨਾਂ ਦੀ ਨਿਗਰਾਨੀ ਹੇਠ ਇਹਨਾਂ ਦੀ ਨਜ਼ਰਸਾਨੀ ਹੇਠ ਇਹ ਮਕਾਨ ਦੀ ਸਤ ਤਿਆਰ ਹੋ ਜੂਵੇ ਇਹ ਸਾਰਾ ਇਹਦਾ ਰੰਗ ਅਲਾਈਮੈਂਟ